ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਹਨਾਂ ਦੇ ਬੇਟੇ ਨਾਲ ਪੁਲਿਸ ਵਾਲਿਆਂ ਵੱਲੋਂ ਕੀਤੀ ਗਈ ਕਥਿਤ ਕੁੱਟਮਾਰ ਮਾਮਲਾ ਮੁੜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪਹੁੰਚਿਆ, ਜਿੱਥੇ ਹਾਈ ਕੋਰਟ ਨੇ ਮਾਮਲੇ ਦੀ ਜਾਂਚ ਹੁਣ CBI ਨੂੰ ਸੌਂਪ ਦਿੱਤੀ ਹੈ। ਹੁਣ CBI ਇਸ ਮਾਮਲੇ ਦੀ ਜਾਂਚ ਕਰੇਗੀ। ਕਰਨਲ ਬਾਠ ਦੀ ਪਤਨੀ ਜਸਵਿੰਦਰ ਕੌਰ ਬਾਠ ਦਾ ਦੋਸ਼ ਹੈ ਕਿ ਇਸ ਮਾਮਲੇ 'ਚ ਸਹੀ ਤਰ੍ਹਾਂ ਕਾਰਵਾਈ ਨਹੀਂ ਹੋ ਰਹੀ ਸੀ ਤੇ ਉਹਨਾਂ ਨੇ ਇਹ ਮੰਗ ਕੀਤੀ ਸੀ ਕਿ ਇਹ ਮਾਮਲਾ CBI ਨੂੰ ਸੌਂਪਿਆ ਜਾਵੇ।
ਇਹੋ ਹਰਪਾਲ ਸਿੰਘ ਚੀਮਾ ਸੀ ਜਿਸਨੇ ਕਿਹਾ CBI ਨਹੀਂ ਦੇ ਸਕਦੇ, ਤੇ ਸਾਨੂੰ ਕਿਹਾ ਗਿਆ ਤੁਸੀਂ ਕੋਰਟ ਤੋਂ ਕੇਸ ਵਾਪਸ ਲੈ ਲਿੱਤਾ ਜਾਏ ਤੇ ਅਸੀਂ DSP ਨੂੰ ਵੀ ਟ੍ਰਾਂਸਫਰ ਕਰ ਦਾਂਗੇ ਤੇ ਡਿਸਮਿਸ ਕਰ ਦਾਂਗੇ। ਅੱਜ ਉਹ ਕਹਿੰਦਾ ਜੀ ਬਹੁਤ ਖੁਸ਼ ਹਾਂ ਕਿ CBI ਨੂੰ ਇਨਕੁਆਇਰੀ ਚਲੀ ਗਈ। 4 ਮਹੀਨੇ ਦੀ ਸਰਕਾਰ ਸੁੱਤੀ ਹੋਈ ਸੀ। ਜਿਸ ਦਿਨ ਅਸੀਂ ਭਗਵੰਤ ਮਾਨ ਦੇ ਆਫਿਸ ਗਏ ਸੀ, ਅਸੀਂ ਤੇ CBI inquiry ਮੰਗੀ ਸੀ ਨਾ। 4 ਮਹੀਨੇ ਦਾ ਭਗਵੰਤ ਮਾਨ ਸੁੱਤਿਆ ਹੋਇਆ ਜਿਹੜਾ ਅੱਜ ਤੱਕ ਉਸਨੇ ਫੋਨ ਨਹੀਂ ਕੀਤਾ। ਕਹਿੰਦਾ ਪੰਜਾਬ ਦੀ ਧੀਆਂ ਦੇ ਅੱਖਾਂ 'ਚ ਆਂਸੂ ਨਹੀਂ ਆਉਣ ਦੇਂਗਾ, ਮੈਂ ਵੂਮਨ ਐਮਪਾਵਰ ਕਰਾਂਗਾ। ਤੂੰ ਇੱਕ ਵਰਕ ਕਰਦੀ ਹੋਈ, ਮੈਂ ਆਪਣੇ ਆਫਿਸ 4 ਮਹੀਨੇ ਤੋਂ ਬੈਠੀ ਨਹੀਂ ਆ। 4 ਮਹੀਨੇ ਜਿਹੜੀ ਲੇਡੀ ਕੰਮ ਕਰਦੀ ਸੀ, ਉਸਨੂੰ ਰਸਤਿਆਂ 'ਚ ਲੈ ਕੇ ਆ ਗਿਆ ਤੂੰ, ਤੇ ਤੂੰ ਕਹਿੰਦਾ ਤੂੰ ਪੰਜਾਬ ਦੀ ਤਰੱਕੀ ਕਰੇਂਗਾ, ਤੂੰ ਮਾਵਾਂ ਨੂੰ ਕੋਰਟਾਂ 'ਚ ਭੇਜ ਕੇ ਸਾਨੂੰ ਜਸਟਿਸ ਮਿਲੇਗਾ। ਤੂੰ ਮਰ ਗਿਆ ਹੈ? ਕੀ ਕਰ ਰਿਹਾ ਤੂੰ ਸਰ? ਮਤਲਬ what are you doing for Punjab? ਕੀ ਕੀਤਾ ਤੂੰ ਪੰਜਾਬ ਦੇ ਯੂਥ ਮਾਰ ਮਾਰ ਕੇ, ਮਾਰ ਮਾਰ ਕੇ ਤੁਸੀਂ ਸਪੋਰਟ ਕਰ ਰਹੇ ਹੋ ਪੁਲਿਸ ਨੂੰ। ਤੁਸੀਂ ਇਹ ਗੁੰਡਾ ਸਟੇਟ ਬਣਾ ਰਹੇ ਹੋ। ਸਾਨੂੰ ਪੰਜਾਬ ਵਿੱਚ ਗੁੰਡੇ ਨਹੀਂ, ਸਾਨੂੰ ਪੁਲਿਸ ਅਧਿਕਾਰੀ ਚਾਹੀਦੇ ਨੇ ਜੋ ਜਸਟਿਸ ਦੇਣ, ਕਿ ਸਾਨੂੰ ਕੋਰਟਾਂ ਦੇ ਚੱਕਰ ਨਹੀਂ ਕੱਟਣੇ ਪੈਣ। ਤੁਸੀਂ ਇਨਵੈਸਟੀਗੇਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਤੁਸੀਂ ਕੇਸ ਨੂੰ ਮੁਕਾਉਣ ਦੀ ਔਰ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਉਹਨਾਂ ਨੇ ਬਹੁਤ ਰਿਕੁਐਸਟ ਕੀਤੀ ਕਿ 3 ਤਰੀਕ ਤੱਕ ਸਾਨੂੰ ਟਾਈਮ ਦੇ ਦਿਓ। ਜੱਜ ਸਾਹਿਬ ਨੇ ਬੋਲਿਆ ਕੋਈ ਟਾਈਮ ਨਹੀਂ, ਕਿਉਂਕਿ ਤੁਸੀਂ ਮੈਨੀਪੂਲੇਟ ਕਰ ਰਹੇ ਹੋ। This case should go to CBI because victim ਨੂੰ ਜਸਟਿਸ ਨਹੀਂ ਮਿਲ ਰਿਹਾ।